ਹਾਂਜੀ ਬਾਈ ਜੀ, ਅੱਜ ਦਾ ਬਲੌਗ ਬਈ ਲੱਗੇ ਆ ਪਿੰਡ ਦਾਣਾ ਮੰਡੀ 'ਚ ਮਿੱਟੀ ਪਾਉਣ। ਮਿੱਟੀ ਪੱਟੀ, ਦਾਣਾ ਮੰਡੀ ਪੱਟੀ ਸੀਗੀ ਤੇ ਨਵੀਂ ਬਾਨੀ ਹੈਗੀ ਤੇ ਸਾਰੇ ਆਪਣੇ ਟਰੈਕਟਰ ਲੱਗੇ ਵੇ ਆ ਤੇ ਅੱਜ ਆਪਣੀ ਵਾਰੀ ਸੀਗੀ ਤੇ ਲੱਗੇ ਆ ਮਿੱਟੀ ਪਾਉਣ। ਪਹਿਲਾਂ ਤਾਂ ਧੰਨਵਾਦ ਸਾਰੇ ਭਰਾਵਾਂ ਦਾ ਬਈ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾਗਾ ਤੇ ਜਿਨ੍ਹਾਂ ਨੇ ਨਹੀਂ ਕੀਤਾ ਸਾਰੇ ਭਰਾ ਕਰ ਲਓ ਤੇ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ। ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ। ਤੇ ਦੇਖਦੇ ਹਾਂ ਅੱਜ ਅੱਗੇ ਕੀ ਕੀ ਬਣਦਾ ਗਾ, ਕਿਵੇਂ ਟੱਪਦੀ ਆ ਦਿਹਾੜੀ। ਤੇ ਫਿਲਹਾਲ ਲੱਗੇ ਆ ਹੁਣ, ਅਜੇ ਇੱਕ ਟਰਾਲੀ ਸੱਟ ਕੇ ਆਏ ਆਂਗੇ ਤੇ ਆ ਸਾਰੇ ਟਰੈਕਟਰ ਖੜੇ ਆ ਆਪਣੇ। ਲੈ ਬਈ ਮੈਸੀ ਦੇ ਮਗਰ ਟਰਾਲੀ ਆ ਬਾਰਾਂ ਫੁੱਟੀ, ਮਸਾਂ ਲਿਆਂਦਾ। ਹੁਣ ਝੋਟਾ ਟਰੈਕਟਰ ਹੈਗਾ, ਖੜਦਾ ਤਾਂ ਕਿੱਥੇ ਆ। ਲੈ ਗਿਆ ਲੈ ਗਿਆ, ਆ ਗਿਆ ਜੌਂਡੀਅਰ ਅੱਗੇ। ਆ ਹੋਰ ਵੀ ਖੜੇ ਆ ਟਰੈਕਟਰ ਲਾਈਨ 'ਚ, ਇਹਦੇ ਨਾਲ ਦੇਖਦੇ ਆ ਹੁਣ। ਲਓ ਜੀ, ਆਪਣੀ ਵਾਰੀ ਆ ਗਈ ਤੇ ਲੱਗ ਗਿਆ ਬਾਈ ਭਰਨ ਟਰਾਲੀ। ਭਰਦੇ ਆ ਟਰਾਲੀ ਤੇ ਚੱਲਦੇ ਆ ਫਿਰ। ਹੋਰ ਵੀ ਟਰੈਕਟਰ ਮਗਰ ਆਈ ਜਾਂਦੇ ਆ ਬਸ ਨਾਲ ਦੀ ਨਾਲ, ਜਿਵੇਂ ਜਿਵੇਂ ਭਰ ਭਰ ਤੋਰੀ ਜਾਂਦੇ ਆ ਬਾਈ। ਆ ਗਿਆ ਇੱਕ। ਦੇਖਦੇ ਰਹੋ ਬਾਈ, ਜੁੜੇ ਰਹੋ ਵੀਡੀਓ ਨਾਲ। ਉਹ ਜੀ ਚੱਲਦੇ ਆ। ਤੁਰ ਪਏ ਬਾਈ ਲੈ ਕੇ ਟਰਾਲੀ। ਲੈ ਬਈ ਮਿੱਤਰਾ, ਕੰਮ ਮੱਗ ਗਿਆ ਪੂਰਾ। ਟਰੈਕਟਰ ਲੱਗ ਗਏ ਖੁੱਬਣ, ਲੀਹ ਜੀ ਹੋ ਗਈ ਖਰਾਬ ਤੇ ਉਹ ਆਉਂਦਾ ਪੱਚੀ ਗਿਆਰਾਂ ਮੇਲ ਦਾ। ਲਓ ਜੀ, ਤਕੜਾ ਯਾਰ, ਟਰਾਲੀ ਪੱਟ ਲਿਆਉਂਦਾ ਪੱਚੀ ਗਿਆਰਾਂ। ਪਹਿਲਾਂ ਫਾਰਮ ਤੋਂ ਹੀ ਖੁੱਭ ਗਿਆ ਸੀਗਾ ਮਾੜੇ ਜਿਹੇ ਨਾਲ ਹੀ। ਤਕੜੇ ਐਚ ਐਮ ਟੀ ਟਰੈਕਟਰ। ਲਓ ਜੀ, ਆਉਂਦਾ ਮੇਲ ਦਾ ਟਰਾਲੀ ਤੇ।
ਲੈ ਗਿਆ ਲੈ ਗਿਆ ਲੈ ਗਿਆ, ਮਾਰਦਾ ਲਾਟ ਝੋਟਾ, ਲੈ ਗਿਆ ਬਈ। ਤਕੜਾ ਟਰੈਕਟਰ ਪੱਚੀ ਗਿਆਰਾਂ। ਲੈ ਵੀ ਮਿੱਤਰੋ, ਚਾਹ ਚੂਹ ਪੀਣ ਲੱਗ ਗਏ, ਦੋ ਢਾਈ ਵੱਜ ਗਏ। ਖੜੇ ਆ ਸਾਰੇ ਟਰੈਕਟਰਾਂ ਵਾਲੇ ਬੰਦੇ ਤੇ ਸਮੋਸੇ ਚੱਲੀ ਜਾਂਦੇ ਆ ਚਾਹ ਨਾਲ। ਦੇਖੋ ਬਈ ਇਹ ਦਾਣਾ ਮੰਡੀ, ਬਸ ਅੱਜ ਦਾ ਕੰਮ ਹੀ ਰਹਿ ਗਿਆ। ਹੁਣ ਤਾਂ ਮੁੜ ਕੇ ਲੈਵਲ ਲੂਵਲ ਕੱਢ ਕੇ ਤੇ ਫੇਰ ਪਤਾ ਲੱਗੂਗਾ ਕਿੰਨੀ ਕੁ ਪਊਗੀ ਮਿੱਟੀ, ਕਿਵੇਂ ਕੁਛ ਆ, ਕਿ ਅੱਜ ਦੀ ਦਿਹਾੜੀ ਲਾਉਣੀ ਆ। ਤੇ ਚਲੋ ਬਈ ਤੋਰਦੇ ਆਂ ਟਰੈਕਟਰ, ਬਸ ਚਾਹ ਚੂਹ ਪੀ ਲਈ।